ਬੜਾ ਅੜਬ ਅਸੂਲੀ ਵੇ, ਨਾ ਗੱਲ ਕਰੇ ਫਜ਼ੂਲੀ ਵੇ।
ਮੁੰਡਾ ਏਅਰਪੋਰਟ ਉੱਤੇ ਆਪਣੀ ਘਰਵਾਲੀ ਨੂੰ ਦੇਖ ਕੇ ਭੱਜ ਲੈਂਦਾ ਤੇ ਹੱਥ ਦੇ ਵਿੱਚ ਗੁਲਦਸਤਾ ਲੈ ਕੇ ਜਾਂਦਾ, ਜਿੱਥੇ ਕਿ ਦੋਸਤੋ ਇਹ ਵਿਛੜੇ ਹੋਈਆਂ ਰੂਹਾਂ ਦਾ ਮਿਲਾਪ ਦੁਬਾਰੇ ਹੁੰਦਾ। ਜਿੱਥੇ ਕਿ ਦੇਖਿਆ ਜਾਵੇ, ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਚੰਗੇ ਭਵਿੱਖ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਹਨ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜੋ ਆਪਣੇ ਪਰਿਵਾਰ ਨੂੰ ਬੇਹੱਦ ਯਾਦ ਕਰਕੇ ਭਾਵੁਕ ਹੁੰਦੇ ਹਨ, ਤਾਂ ਉਹਨਾਂ ਦੇ ਲਈ ਬੇਹੱਦ ਮਾੜਾ ਦਿਨ ਹੁੰਦਾ ਹੈ। ਜਿੱਥੇ ਕਿ ਦੋਸਤੋ ਦੇਖੀਏ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀਆਂ ਨੇ ਵਿਦੇਸ਼ਾਂ ਦੇ ਵੱਲ ਜਾਣ ਦਾ ਬੇਹੱਦ ਵੱਡਾ ਰੁੱਖ ਕਰ ਲਿਆ ਹੈ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਉਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਯਾਦ ਪੰਜਾਬ ਦੀ ਆਉਂਦੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਦੋ ਵਿਛੜੀਆਂ ਰੂਹਾਂ ਕਈ ਸਾਲਾਂ ਬਾਅਦ ਆਪਣੇ ਪਰਿਵਾਰ ਨੂੰ ਮਿਲਦੀਆਂ ਹਨ। ਜਿੱਥੇ ਕਿ ਦੇਖੀਏ ਕਿ ਇਹੋ ਜਿਹੀ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਭਾਵੁਕ ਕਰਕੇ ਰੱਖ ਦਿੰਦੀਆਂ ਹਨ, ਜੋ ਕਿ ਇਹੋ ਜਿਹੇ ਵਿਦੇਸ਼ਾਂ ਦੇ ਵਿੱਚ ਚੰਗੀ ਕਮਾਈ ਦੇ ਨਾਲੋਂ ਤਾਂ ਐਵੇਂ ਚੰਗਿਆਂ ਪਰਿਵਾਰ ਤੋਂ ਦੂਰ ਹੋਣਾ ਬੇਹੱਦ ਔਖਾ। ਦੋਸਤੋ, ਇਹਨਾਂ